ਖੋਲਿਆ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ ਕਿੰਨੇ ਚਿਰ ਦਾ ਬੰਦ ਕਰਾਇਆ ਇਹ?
ਇਹ ਕੌਣ ਆ? ਅੱਛਾ, ਇਹ Heera Paneer ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹ ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ? ਤੁਸੀਂ ਦੱਸੋ, ਦੱਸੋ, ਆਹ ਕੀ ਕਰਨ ਡਏ ਜੇ?
ਕਰਦੀ ਬੰਦ ਕਰ।
ਆਹ ਕੀ ਕਰਨ ਡਏ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ
ਧਰਿਆ ਨੇ ਸਾਰਾ ਕੁਝ ਇਹਨਾਂ ਨੇ ਚਲਾਇਆ ਕੋਈ।
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ, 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 ਖੜ ਅੰਦਰ ਆ, ਦੁੱਧ ਵੀ ਚੁੱਕ, ਚੁੱਕ ਸਾਰਾ ਕੁਛ, ਸ਼ਟਰ ਸੁੱਟ।
ਖਿਲਾਰ ਦਾ ਫਿਰ ਤੁਸੀਂ ਕਹਿਣਾ ਸਾਡਾ ਨੁਕਸਾਨ ਕੀਤਾ। ਚੁੱਕਾ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ Heera Paneer ਵਾਲਾ ਹੀ।
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
5 ਮਿੰਟ ਬੰਦ ਹੋ ਜਾਏਗੀ।
ਇੱਕ ਹਫਤਾ ਤੋਂ ਉੱਤੇ ਹੋ ਕੇ ਚਲਾ।
ਬੋਲ 5 ਮਿੰਟ। ਸਵੇਰੇ ਬੰਦ ਸੀ।
ਉਹ ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ ਤੁਸੀਂ
ਉਹ ਤੁਸੀਂ ਸੋਚ ਲਓ ਕਿ ਬੰਦਾ ਮਾੜੀ ਮੋਟੀ ਦੇ।
ਭਰਾਵਾ, ਬੰਦ ਹੀ
ਹੈਂ।
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਗੱਲ ਖੋਲੀ?
ਉਹ ਵੇਖ ਕਿੱਡਾ ਮਾਲ ਬਣਿਆ।
ਆਹ ਹੱਡੀ ਖੋਲਿਆ।
ਉਧਰ ਵੇਖ,
ਟਾਈਮ ਦਿੱਤਾ।
4 ਪਹਿਲਾਂ ਨਹੀਂ ਟਾਈਮ।
ਉਧਰ ਵੇਖ, ਉਧਰ ਵੇਖ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮਿੰਟ ਨਹੀਂ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾਵਾ, ਕਰ ਜਾਵੇ
ਕਰ ਨਹੀਂ ਦਿੱਤੇ ਆ ਕਰਾਉਣ
ਤੇ ਆਹ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ।
ਕਾਊਂਟਰ ਇੱਥੇ ਰਹਿਣੇ ਆ।
ਦੁਕਾਨ ਖੋਲਣ ਲੱਗੇ ਅੱਜ, ਅੱਜ, ਅੱਜ 30 ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਨਹੀਂ ਹੈਗੀ ਭਰਾਵਾ, ਚਾਹ ਬੰਦ ਬੰਦ ਕਰਦੀ ਵਾ।
ਆਹੋ, ਪਰ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ, ਇਹ ਗੱਲ ਆ, ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਗੋੜੀ ਆ, ਤੁਸੀਂ ਸਾਰਾ ਕੁਝ ਜਾਣਦੇ ਜੇ।
ਸਾਹਮਣੇ ਆਏ ਆ ਤੇ ਮੈਂ
ਸਾਹਮਣ ਆਏ ਇੱਥੇ ਤੁਸੀਂ ਤੁਹਾਡੇ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ,
ਜਿੰਦਾਬਾਦ,
ਮੋਦੀ ਸਰਕਾਰ, ਮੋਦੀ ਸਰਕਾਰ।
ਮੁਰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੇ ਚਾਹ ਚੁੱਕ ਹੋ ਜਾਣੀ।
ਕਰ ਬੰਦ।
ਪਨੀਰ ਵਾਲਾ Heera Paneer ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ 33 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ 365 ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਨਾਂ ਦਾ ਮੁੰਡਾ ਬੜੀਆ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ।
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ 4 ਦਿਨ ਇਹੋ ਪਾਵਾਂਗੇ ਕੀ ਆ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ,
ਜਿੰਦਾਬਾਦ। ਚਲੋ,
ਮੋਦੀ ਸਰਕਾਰ, ਮੋਦੀ ਸਰਕਾਰ।
ਜਿੰਦਾਬਾਦ।
ਬੈਂਕ ਵਾਲੇ ਕਹਿੰਦੇ।